ਹਾਂ, ਤਾਂ ਕਰਕੇ ਤੇ ਇਹਨਾਂ ਨੇ ਇੱਕ ਦਿਨ ਲਾਇਆ ਸੀਗਾ ਵੀਰੇ ਨੇ ਤੇ ਭਾਬੀ ਨੇ, ਮੈਂ ਇੱਥੇ ਗੱਡੀ ਚਲਾਉਂਦਾ ਸੀਗਾ ਤੇ ਉਹ ਗੱਡੀ ਵਾਲਿਆਂ ਨੂੰ ਮੈਂ ਜਵਾਬ ਦੇਤਾ, ਫਿਰ ਜਵਾਬ ਦੇ ਕੇ ਅਸੀਂ ਕੰਮ ਸਾਂਭ ਲਿਆ। ਹਾਂਜੀ, ਵੀਰਾ ਪਿੱਛੇ ਤੋਂ ਹੈਲਪ ਕਰ ਰਿਹਾ, ਸਾਡੀ ਸਪੋਰਟ ਪੂਰੀ, ਜਿਵੇਂ ਕਿ ਸਬਜ਼ੀਆਂ ਸੁਬਜ਼ੀਆਂ ਲੈ ਕੇ ਆਉਣੀਆਂ, ਹੋਰ ਕੁਛ ਲੈ ਕੇ ਆਉਣਾ, ਪਿੱਛੇ ਸਪੋਰਟ ਕਰ ਰਿਹਾ ਤੇ ਅਸੀਂ ਇੱਥੇ ਚਲਾ ਰਹੇ ਹਾਂ।
ਸ਼ੁਰੂ 'ਚ ਤਾਂ ਕੀ ਜੀ, ਹੁਣ ਵੀ ਸੁਣਨ ਨੂੰ ਮਿਲਦਾ ਵਾ। ਲੋਕ ਬਹੁਤ ਕੁਝ ਕਹਿੰਦੇ ਆ ਵੀ ਇਹ ਕੰਮ ਨੂੰ ਰੱਖਿਆ ਹੋਇਆ ਇਦਾਂ ਕਰਕੇ, ਵੀ ਇਹਦਾ ਵਿਆਹ ਨਹੀਂ ਕਰਦੇ। ਇਹ ਗੱਲਾਂ ਜ਼ਰੂਰ ਮਾਇਨੇ ਨਹੀਂ ਰੱਖਦੀਆਂ, ਪਰ ਸਾਡੇ ਲਈ ਸਾਨੂੰ ਪਤਾ ਵੀ ਅਸੀਂ ਕੀ ਕਰਦੇ ਹਾਂ ਹਨਾ, ਸਾਨੂੰ ਪਤਾ ਜਾਂ ਰੱਬ ਨੂੰ ਪਤਾ ਵੀ ਸਾਡੇ ਘਰ ਦੇ ਵਿੱਚ ਜਾਂ ਸਾਡਾ ਕਿੱਦਾਂ ਦਾ ਰਿਸ਼ਤਾ ਤੇ ਕੀ ਮਾਹੌਲ ਆ ਹਨਾ।
ਇਹ ਅੱਜ ਕੱਲ੍ਹ ਕੁੜੀਆਂ ਦਾ ਇਹ ਆ, ਜਿਵੇਂ ਮੈਂ ਸਰਦਾਰ ਹਾਂ ਜਾਂ ਹੋਰ ਵੀ ਮੁੰਡੇ ਬਹੁਤ ਨੇ ਸਾਡੇ ਸਰਦਾਰ, ਵੀ ਦਾੜੀ ਕੇਸ ਕਟਾ ਦਿਓ। ਕਿਉਂ ਕਟਾ ਦਈਏ ਮੈਡਮ? ਨਹੀਂ ਕਟਾਉਣੇ। ਇਸ ਕਰਕੇ ਕੰਮ ਅੜਿਆ ਤੁਰਿਆ ਆਉਂਦਾ ਵੀ ਯਾਰ ਮੈਂ ਦਾੜੀ ਕੇਸ ਨਹੀਂ ਕਟਾਉਣੇ ਹੈਗੇ।
ਭਾਜੀ, ਇਹ ਰਿਸ਼ਤਾ ਹੁੰਦਾ ਜਿਹੜਾ ਦਿਓਰ ਭਾਬੀ ਦਾ ਨਾ, ਇਹ ਬੜਾ ਵੱਖਰਾ ਜਿਹਾ ਹੁੰਦਾ ਆ। ਮੈਮ ਨੇ ਦੱਸਿਆ ਕਿ ਜਿਵੇਂ ਕਿ ਬਾਹਰੋਂ ਆਏ ਸੀ ਹਸਬੈਂਡ ਤਾਂ ਸ਼ੁਰੂ ਕੀਤਾ, ਪਰ ਮਤਲਬ ਤੁਸੀਂ ਦੋਨਾਂ ਨੇ ਹੀ ਕਿਉਂ ਸ਼ੁਰੂ ਕੀਤਾ?
ਮੈਂ ਮੈਡਮ ਹਜੇ ਪਹਿਲੀ ਗੱਲ ਇਹ ਆ ਵੀ ਮੈਂ ਅਨਮੈਰਿਡ ਹਾਂ। ਹਾਂ, ਤਾਂ ਕਰਕੇ ਤੇ ਇਹਨਾਂ ਨੇ ਇੱਕ ਦਿਨ ਲਾਇਆ ਸੀਗਾ ਵੀਰੇ ਨੇ ਤੇ ਭਾਬੀ ਨੇ, ਮੈਂ ਇੱਥੇ ਗੱਡੀ ਚਲਾਉਂਦਾ ਸੀਗਾ ਤੇ ਉਹ ਗੱਡੀ ਵਾਲਿਆਂ ਨੂੰ ਮੈਂ ਜਵਾਬ ਦੇਤਾ, ਫਿਰ ਜਵਾਬ ਦੇ ਕੇ ਅਸੀਂ ਕੰਮ ਸਾਂਭ ਲਿਆ। ਹਾਂਜੀ, ਵੀਰਾ ਪਿੱਛੇ ਤੋਂ ਹੈਲਪ ਕਰ ਰਿਹਾ, ਸਾਡੀ ਸਪੋਰਟ ਪੂਰੀ, ਜਿਵੇਂ ਕਿ ਸਬਜ਼ੀਆਂ ਸੁਬਜ਼ੀਆਂ ਲੈ ਕੇ ਆਉਣੀਆਂ, ਹੋਰ ਕੁਛ ਲੈ ਕੇ ਆਉਣਾ, ਪਿੱਛੇ ਸਪੋਰਟ ਕਰ ਰਿਹਾ ਤੇ ਅਸੀਂ ਇੱਥੇ ਚਲਾ ਰਹੇ ਹਾਂ। ਹਾਂਜੀ, ਬਸ।
ਇੱਕ ਨਾ ਜਦੋਂ ਆਪਾਂ ਸ਼ੁਰੂਆਤ ਕਰਦੇ ਹੁੰਨੇ ਆ ਕਿਸੇ ਦੀ, ਆਪਾਂ ਨੂੰ ਬਾਹਲਾ ਕੁਝ ਸੁਣਨ ਨੂੰ ਮਿਲਦਾ ਵੀ ਹਾਂ ਇਹਨਾਂ ਨੇ ਕਿਉਂ ਕੀਤਾ ਜਾਂ ਬਾਕੀ ਨੇ ਕਿਉਂ ਕੀਤਾ। ਜਿਵੇਂ ਤੁਸੀਂ ਦੱਸਿਆ ਤੁਸੀਂ ਅਨਮੈਰਿਡ ਹੋ, ਰਿਸ਼ਤੇ ਬਾਰੇ ਕਿੰਨਾ ਕੁ ਕੁਝ ਸੁਣਨ ਨੂੰ ਮਿਲਿਆ ਸੀ ਸ਼ੁਰੂ 'ਚ ਜਦੋਂ ਆਏ ਸੀਗੇ ਇੱਥੇ?
ਸ਼ੁਰੂ 'ਚ ਤਾਂ ਕੀ ਜੀ, ਹੁਣ ਵੀ ਸੁਣਨ ਨੂੰ ਮਿਲਦਾ ਵਾ। ਲੋਕ ਬਹੁਤ ਕੁਝ ਕਹਿੰਦੇ ਆ ਵੀ ਇਹ ਕੰਮ ਨੂੰ ਰੱਖਿਆ ਹੋਇਆ ਇਦਾਂ ਕਰਕੇ, ਵੀ ਇਹਦਾ ਵਿਆਹ ਨਹੀਂ ਕਰਦੇ। ਇਹ ਗੱਲਾਂ ਜ਼ਰੂਰ ਮਾਇਨੇ ਨਹੀਂ ਰੱਖਦੀਆਂ, ਪਰ ਸਾਡੇ ਲਈ ਸਾਨੂੰ ਪਤਾ ਵੀ ਅਸੀਂ ਕੀ ਕਰਦੇ ਹਾਂ ਹਨਾ, ਸਾਨੂੰ ਪਤਾ ਜਾਂ ਰੱਬ ਨੂੰ ਪਤਾ ਵੀ ਸਾਡੇ ਘਰ ਦੇ ਵਿੱਚ ਜਾਂ ਸਾਡਾ ਕਿੱਦਾਂ ਦਾ ਰਿਸ਼ਤਾ ਤੇ ਕੀ ਮਾਹੌਲ ਆ ਹਨਾ, ਵੀ ਕੀ ਅਸੀਂ ਨਹੀਂ ਕਰਦੇਗੇ। ਮੈਰਿਜ ਅਸੀਂ ਤਾਂ ਕਹਿੰਦੇ ਆ ਵੀ ਮੈਰਿਜ ਹੋਵੇ ਸਕਾਂ ਦੀ ਮੇਰੇ ਨਾਲ ਮਦਦ ਹੋਊਗੀ ਹਨਾ, ਇੱਕ ਜਣਾ ਹੋਰ ਆਊਗਾ, ਹੈਲਪ ਹੁੰਦੀ ਹੈ ਇੱਕ ਦੂਜੇ ਦੀ। ਆਪਾਂ ਨੂੰ ਕੋਈ ਦੁੱਖ ਸੁੱਖ ਵੀ ਹੁੰਦਾ ਤਾਂ ਵੀ ਬੰਦਾ ਸਾਂਝਾ ਕਰਦਾ ਵਾ, ਇਕੱਲੇ ਬੰਦੇ ਦਾ ਤਾਂ ਔਖਾ ਹੀ ਬਹੁਤ ਆ।
ਮਤਲਬ ਹੁਣ ਵੀ ਤੁਹਾਨੂੰ ਸੁਣਨ ਨੂੰ ਮਿਲਦਾ ਆ ਕਿ ਤਾਂ ਨਹੀਂ ਵਿਆਹ ਕਰਦੇ ਵੀ ਕੰਮ ਕਰਦੇ ਆ, ਜਾਂ ਫਿਰ ਵੈਸੇ ਵੀ ਲੋਕ ਬਹੁਤ ਗੱਲਾਂ ਬਣਾਉਂਦੇ ਨੇਗੇ?
ਹੂੰ ਹੂੰ ਹਾਂਜੀ ਹਾਂਜੀ, ਇਹ ਤਾਂ ਕੁਦਰਤੀ, ਇਹ ਤਾਂ ਪਹਿਲਾਂ ਤੋਂ ਹੀ ਚੱਲਿਆ ਹੀ ਆਇਆ ਬਸ, ਵੀ ਅਗਲਾ ਕਹਿੰਦਾ ਵੀ ਖਨੀ ਭਰਜਾਈ ਨਾਲ ਆਏ, ਇੱਦਾਂ ਵਾ ਇੱਦਾਂ ਵਾ, ਬਹੁਤ ਲੋਕ ਕਹਿੰਦੇ ਆ ਇੱਦਾਂ ਹੀ, ਪਰ ਅਸੀਂ ਨਹੀਂ ਕਿਸੇ ਦੀ ਗੱਲ ਨੂੰ ਦਿਲ ਤੇ ਨਹੀਂ ਲੈਂਦੇ, ਮਤਲਬ ਅਸੀਂ ਆਪ ਸਹੀ ਆ, ਬਸ ਠੀਕ ਆ।
ਹਮੇਸ਼ਾ ਨਾ ਦਿਓਰ ਨੂੰ ਉਮੀਦ ਹੁੰਦੀ ਹੈ ਕਿ ਭਰਜਾਈ ਮੇਰੇ ਨਾਲ ਰਿਸ਼ਤਾ ਲਿਆਊ, ਤੁਹਾਨੂੰ ਹੈਗੀ ਸੀ?
ਨਹੀਂ ਜੀ, ਭਾਬੀ ਇਕੱਲੇ ਹੀ ਆ, ਜੇ ਹੁੰਦੇ ਤਾਂ ਕੋਈ ਲੈ ਆਉਂਦੇ, ਵੈਸੇ ਇਕੱਲੇ ਹੀ ਆ। ਅੱਜ ਕੱਲ੍ਹ ਕੁੜੀਆਂ ਦਾ ਇਹ ਆ, ਜਿਵੇਂ ਮੈਂ ਸਰਦਾਰ ਹਾਂ ਜਾਂ ਹੋਰ ਵੀ ਮੁੰਡੇ ਬਹੁਤ ਨੇ ਸਾਡੇ ਸਰਦਾਰ, ਵੀ ਦਾੜੀ ਕੇਸ ਕਟਾ ਦਿਓ। ਕਿਉਂ ਕਟਾ ਦਈਏ ਮੈਡਮ? ਨਹੀਂ ਕਟਾਉਣੇ। ਇਸ ਕਰਕੇ ਕੰਮ ਅੜਿਆ ਤੁਰਿਆ ਆਉਂਦਾ ਵੀ ਯਾਰ ਮੈਂ ਦਾੜੀ ਕੇਸ ਨਹੀਂ ਕਟਾਉਣੇ ਹੈਗੇ। ਰਿਸ਼ਤਾ ਨਹੀਂ ਹੁੰਦਾ ਨਾ ਹੋਵੇ, ਮੇਰੀ ਬੱਤੀ ਸਾਲ ਦੀ ਉਮਰ ਹੋ ਗਈ ਆ। ਇੱਕ ਦੂਜੀ ਗੱਲ, ਮੈਂ ਬਾਹਰ ਨਹੀਂ ਜਾਣਾ, ਬਾਹਰੋਂ ਤਾਂ ਆਏ ਆ, ਜਹਾਜ਼ ਚਾਹੇ ਆ ਕੇ ਇੱਥੇ ਲੱਗ ਜੇ, ਕੈਨੇਡਾ, ਅਮਰੀਕਾ, ਇੰਗਲੈਂਡ, ਠੀਕ ਆ ਮੁਲਕ। ਅਸੀਂ ਇਹ ਨਹੀਂ ਕਹਿੰਦੇ ਵੀ ਕੋਈ ਮੁਲਕ ਮਾੜਾ, ਮੁਲਕ ਸਾਰੇ ਚੰਗੇ ਆ।
ਪਰ ਅੱਜ ਕੱਲ੍ਹ ਦੇ ਸਾਰੇ ਨੌਜਵਾਨਾਂ ਨੂੰ ਹੁੰਦਾ ਵੀ ਆਪਾਂ ਬਾਹਰ ਜਾਈਏ, ਇੱਥੇ ਕੁਝ ਹੈ ਨਹੀਂਗਾ। ਤੁਸੀਂ ਪਹਿਲੇ ਮੈਂ ਸੁਣਿਆ ਤੁਹਾਡੇ ਮੂੰਹੋਂ ਵੀ ਮੈਂ ਬਾਹਰ ਨਹੀਂ ਜਾਣਾ।
ਮੈਡਮ ਗੱਲ ਪਤਾ ਕੀ ਆ, ਦੇਖੋ, ਬਾਹਰ ਵੀ ਜਾ ਕੇ ਮਿਹਨਤ ਕਰਨੀ ਆ, ਫਿਰ ਇੱਥੇ ਕਿਉਂ ਨਹੀਂ ਅਸੀਂ ਕਰ ਸਕਦੇ? ਕਰ ਸਕਦੇ ਹਾਂ, ਅਸੀਂ ਹਰਾਮੀ ਆ, ਮਚਲੇ ਹੋਏ ਹੋਏ ਆ, ਅਸੀਂ ਕਰ ਸਕਦੇ ਹਾਂ ਮਿਹਨਤ, ਜਾਣ ਕੇ ਨਹੀਂ ਕਰਦੇ। ਉੱਥੇ ਵੀ ਤਾਂ ਕਰਦੇ ਆ ਨਾ, ਪ੍ਰਸ਼ਾਦੇ ਖਾਂਦੇ ਹੀ ਭੱਜੇ ਜਾਂਦੇ। ਖੁਦ ਮੈਂ ਆਪ ਸੀਗਾ, ਅਸੀਂ ਰੋਟੀ ਲਾਉਂਦੇ ਜਦੋਂ ਟਾਈਮ ਹੋ ਜਾਂਦਾ ਸੀ ਭੱਜ ਲੈਂਦੇ ਸੀਗੇ ਵੀ ਟਾਈਮ ਹੋ ਗਿਆ, ਟਾਈਮ ਹੋ ਗਿਆ। ਇੱਥੇ ਵੀ ਆਪਾਂ ਟਾਈਮ, ਸਮੇਂ ਦੀ ਕਦਰ ਕਰੋ। ਜਿਹੜਾ ਸਮੇਂ ਦੀ ਮੈਡਮ ਕਦਰ ਨਹੀਂ ਨਾ ਕਰਦਾ, ਫਿਰ ਸਮਾਂ ਵੀ ਉਹਦੀ ਕਦਰ ਨਹੀਂ ਕਰਦਾ। ਇਹ ਗੱਲ ਯਾਦ ਰੱਖਣ ਜਿਹੜੇ ਨਵੇਂ ਮੁੰਡੇ ਕੁੜੀਆਂ ਨੇ। ਬਾਹਰ ਕੁਛ ਨਹੀਂ, ਠੀਕ ਆ, ਜਾਓ ਘੁੰਮਣ ਫਿਰਨ ਸਾਰੇ ਕਿਤੇ ਜਾਓ, ਪਰ ਆਪਦੇ ਮੁਲਕ ਵਰਗਾ ਮੁਲਕ ਨਹੀਂ ਹੈ। ਹਾਂ।
ਭਾਜੀ, ਇੱਕ ਗੱਲ ਹੋਰ, ਜਿਵੇਂ ਕਿਹਾ ਕਿ ਨਾ ਭਾਬੀ ਦੀ ਕੋਈ ਹੈ ਨਹੀਂ ਸੀ ਭੈਣ ਤਾਂ ਨਹੀਂ ਹੋਇਆ, ਲੱਗਦਾ ਨਹੀਂ ਕਿਤੇ ਜਾ ਕੇ ਯਾਰ ਮੇਰੀ ਕਿਸਮਤ ਹੀ ਮਾੜੀ ਹੈ, ਜੇ ਭਾਬੀ ਦੀ ਭੈਣ ਹੁੰਦੀ ਹੁਣ ਮੇਰਾ ਵੀ ਰਿਸ਼ਤਾ ਹੋ ਜਾਣਾ ਸੀ?
ਨਹੀਂ ਨਹੀਂ ਮੈਡਮ, ਮੈਂ ਕਿਸਮਤ ਨਹੀਂ ਮਾੜੀ ਸਮਝਦਾ ਆਪਦੀ। ਮੈਂ ਉਹ ਕੁੜੀਆਂ ਦੀ ਸੋਚ ਤੇ ਮੈਨੂੰ ਤਰਸ ਆਉਂਦੀਆਂ ਆਉਂਦਾ ਵਾ ਜਿਹੜੀਆਂ ਸਰਦਾਰ ਮੁੰਡਿਆਂ ਨੂੰ ਜਵਾਬ ਦਿੰਦੀਆਂ ਨੇ। ਤੇ ਜਿਹੜੇ ਮੋਨੇ ਮੁੰਡੇ ਆ, ਮੈਂ ਸਾਰੇ ਮੋਨੇ ਮੁੰਡੇ ਵੀ ਇੱਕੋ ਜਿਹੇ ਨਹੀਂ, ਸਾਰੇ ਚੰਗੇ ਨੇ, ਮੋਨੇ ਮੁੰਡੇ ਇੱਕੋ ਜਿਹੇ ਨਹੀਂ ਹੁੰਦੇ। ਜਿਹੜੇ ਖਾ ਪੀ ਕੇ ਕੁੱਟਦੇ ਆ ਫਿਰ ਤਲਾਕ ਹੁੰਦੇ ਆ। ਮੈਂ ਰੋਜ਼ ਛਿੱਤਰ ਖੜਕਦਾ ਦੇਖਦਾ। ਏਦੂੰ ਤਾਂ ਫਿਰ ਐਵੇਂ ਹੀ ਚੰਗਾ ਮੈਂ। ਨਹੀਂ, ਏਦੂੰ ਤਾਂ ਫਿਰ ਐਵੇਂ ਹੀ ਚੰਗੇ ਆ।
ਮਤਲਬ ਹੁਣ ਵਿਆਹ ਕਰਾਉਣਾ ਕਿ ਕਰਵਾਉਣਾ ਹੀ ਨਹੀਂ?
ਨਹੀਂ, ਕਰਵਾਵਾਂਗੇ ਸਹੀ ਮੈਡਮ, ਕਰਵਾਵਾਂਗੇ, ਪਰ ਕੁੜੀ ਉੱਦਾਂ ਦੀ ਹੋਵੇ ਨਾ, ਮੇਰੀ ਸੋਚ ਦੀ ਕੁੜੀ ਹੋਵੇ, ਠੀਕ ਹੈ ਨਾ? ਉਹਦਾ ਮੂੰਹ ਇੱਧਰ ਨੂੰ ਆ, ਮੇਰਾ ਮੂੰਹ ਇੱਧਰ ਨੂੰ ਆ, ਕਿਵੇਂ ਗੱਡੀ ਚੱਲੂਗੀ? ਸੋ ਉਸ ਕੁੜੀਆਂ ਦੀ ਸੋਚ ਤੇ ਮੈਨੂੰ ਬਹੁਤ ਜ਼ਿਆਦਾ ਤਰਸ ਆ ਰਿਹਾ। ਹੁਣ ਚਾਰ ਸਾਹਿਬਜ਼ਾਦੇ ਦੇਖੋ ਸਾਡੇ ਕਿੱਥੇ, ਸਾਡਾ ਇਤਿਹਾਸ ਦੇਖੋ ਨਾ। ਤੇ ਤੇ ਤੁਸੀਂ ਕੀ ਗਾਰੰਟੀ ਲੈਂਦੇ ਹੋ ਵੀ ਮੈਂ ਦਾੜੀ ਕੇਸ ਕਟਾ ਦਾਂ ਤੇ ਕੁੜੀ ਮੇਰੇ ਨਾਲ ਰਹੂਗੀ? ਤੁਸੀਂ ਗਾਰੰਟੀ ਲੈਂਦੇ ਹੋ? ਤੁਸੀਂ ਹੀ ਦੱਸ ਦਿਓ ਇਸ ਗੱਲ ਨੂੰ ਫਿਰ। ਸੋ ਇਸ ਕਰਕੇ ਜਿਹੜੀ ਸਰਦਾਰੀ ਆ ਬਹੁਤ ਮਹਿੰਗੀ, ਬਹੁਤ ਕੁਰਬਾਨੀਆਂ ਨਾਲ ਮਿਲੀ ਆ, ਇਹ ਨਹੀਂ ਅਸੀਂ ਛੱਡ ਸਕਦੇ, ਸਰਦਾਰੀ ਨਹੀਂ ਛੱਡ ਸਕਦੇ। ਹਾਂਜੀ।
ਮੈਮ, ਇੱਕ ਗੱਲ ਹੋਰ ਹੁੰਦੀ ਹੈ, ਜਿਵੇਂ ਇਹਨਾਂ ਨੇ ਕਿਹਾ ਹੈ ਨਾ ਵੀ ਮੈਂ ਦਾੜੀ ਕੇਸ ਨਹੀਂ ਕਟਾਉਣੇ, ਇੱਕ ਕੁੜੀਆਂ ਨੂੰ ਇਹ ਵੀ ਚੀਜ਼ ਹੁੰਦੀ ਹੈ ਵੀ ਜਿਵੇਂ ਹੁਣ ਦਿਓਰ ਭਾਬੀ ਨਾਲ ਕੰਮ ਕਰਾਉਂਦਾ ਹੈ, ਇਹ ਤੋਂ ਬਾਅਦ ਵੀ ਪਤਾ ਨਹੀਂ ਵਿਆਹ ਤੋਂ ਬਾਅਦ ਜੇ ਵਿਆਹ ਵੀ ਹੋ ਗਿਆ ਕੀ ਪਤਾ ਇਹ ਫਿਰ ਵੀ ਭਾਬੀ ਦੇ ਅਕੋਰਡਿੰਗ ਹੀ ਚੱਲੇ।
ਨਹੀਂ, ਉਹ ਇਹਨਾਂ ਦੀ ਆਪਣੀ ਲਾਈਫ ਆ ਹਨਾ, ਆਪਾਂ ਨਹੀਂ ਕਹਿੰਦੇ ਹੈਗੇ। ਮੈਂ ਤਾਂ ਇਹ ਕਿਹਾ ਵੀ ਜਦੋਂ ਇਹਦੀ ਮੈਰਿਜ ਹੋ ਗਈ ਫਿਰ ਨਹੀਂ ਮੈਂ ਇਹ ਕੰਮ ਕਰੂੰਗੀ, ਕਿਉਂਕਿ ਮੈਂ ਤਾਂ ਹੁਣ ਇਹਦੀ ਹੈਲਪ ਲਈ ਆ ਹਨਾ। ਚਲੋ ਘਰ ਅਸੀਂ ਫਰੀ ਹੋਈ ਹੁੰਨੇ ਆ, ਜ਼ਿਆਦਾ ਨਹੀਂ ਕੰਮ ਹੈਗਾ ਹਨਾ, ਕਿਉਂਕਿ ਛੋਟੀ ਜਿਹੀ ਫੈਮਿਲੀ ਆ, ਫਿਰ ਇਹ ਆਪਣਾ ਕੰਮ ਸਾਂਭਣਗੇ।
ਘਰੇ ਕੌਣ ਕੌਣ ਹੈ?
ਘਰੇ ਮੇਰੇ ਮੰਮੀ ਆ, ਮੇਰੇ ਹਸਬੈਂਡ ਆ, ਇੱਕ ਬੇਟਾ ਵਾ, ਇੱਕ ਇਹ ਆ, ਮੈਂ ਆ ਬਸ। ਹਾਂਜੀ।
ਮਤਲਬ ਤੁਸੀਂ ਇਸ ਟਾਈਮ ਇਹਨਾਂ ਨੂੰ ਸਪੋਰਟ ਕਰਨ ਦੇ ਲਈ ਜਿਹੜਾ ਕੰਮ ਕਰਾ ਰਹੇ ਹੋ, ਜਿੰਨਾ ਜਦੋਂ ਇਹਨਾਂ ਦੇ ਸਪੋਰਟ ਵਾਲੀ ਆ ਗਈ, ਚਲੋ ਤੁਸੀਂ ਆਪਣਾ ਕਰੋਗੇ ਤੇ ਆਪਣਾ ਕਰੋਗੇ।
ਹਾਂਜੀ ਹਾਂਜੀ, ਇਹ ਆਪਣਾ ਕਰਨਗੇ। ਮੈਂ ਤਾਂ ਜ਼ਿਆਦਾ ਨਹੀਂ ਕਰ ਸਕਦੀ, ਪਰ ਫਿਰ ਵੀ ਮੈਂ ਬਹੁਤ ਕੋਸ਼ਿਸ਼ ਕਰਦੀ ਹਾਂ ਹਨਾ ਵੀ ਇਹਨੂੰ ਸਪੋਰਟ ਕਰਾਂ ਫਿਰ।